ਨਮਸਤੇ, ਸਤਿ ਸ਼੍ਰੀ ਅਕਾਲ ਮੇਰੇ ਦੋਸਤੋ, ਤਾਂ ਕਿਵੇਂ ਤੁਸੀਂ ਸਾਰੇ? ਤਾਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਕਿ ਮੰਮਾ ਨੂੰ ਮੈਂ ਕਿਸੇ ਦਿਨ ਆਪਣੇ ਵਲੌਗ 'ਚ ਲਾਉਂਗੀ ਤੇ ਦੱਸਣਗੇ ਉਹ ਕਿ ਕਿਵੇਂ ਕੀ ਸੀ?
ਸਾਂਝੀ ਜਾਂ ਬਰੋਟਾ ਕੀ ਹੁੰਦਾ ਹੈ?
ਕੀ ਹੁੰਦਾ ਹੈ, ਹਾਂ, ਸਾਰੀ ਸਟੋਰੀ ਮੰਮਾ।
ਸਾਡੇ ਨਏ ਨਏ ਯੂਟਿਊਬਰ ਨੇ। ਤੋ ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੇ ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਬਰੋਟੇ ਬਾਰੇ, ਕਿਉਂਕਿ ਇਹ ਕਾਫੀ ਦਿਨ ਤੋਂ ਆਪਣੇ ਵਲੌਗ ਸ਼ੇਅਰ ਕਰ ਰਹੀ ਹੈ ਔਰ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆ ਰਿਹਾ ਔਰ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਵੀ ਮੈਂ ਇਹਨੂੰ ਡੇਲੀ ਵਲੌਗ 'ਚ ਲੈ ਕੇ ਆਈ, ਤਾਂ ਜੋ ਇਹ ਆਪਣੇ ਕਲਚਰ ਨੂੰ ਆਪ ਵੀ ਸਿੱਖੇ ਤੇ ਤੁਹਾਨੂੰ ਸਾਰਿਆਂ ਨੂੰ ਵੀ ਦੱਸੇ ਵੀ ਪੰਜਾਬ ਦਾ ਜੋ ਕਲਚਰ ਹੈ ਰੀਅਲ ਦੇ ਵਿੱਚ ਕੀ ਹੈ, ਕਿਉਂਕਿ ਬੱਚਿਆਂ ਨੂੰ ਵੀ ਸਿਖਾਉਣਾ ਜ਼ਰੂਰੀ ਹੈ। ਅੱਜ ਕੱਲ੍ਹ ਦੇ ਬੱਚਿਆਂ ਨੂੰ ਇੰਨੀ ਨੌਲੇਜ ਨਹੀਂ ਹੈ। ਤੋ ਅਸੀਂ ਲਗਾਇਆ ਦੇਖੀ ਬਰੋਟਾ। Sanjhi puja ਪੰਜਾਬ ਦੇ ਸਾਰੇ ਇਲਾਕਿਆਂ 'ਚ ਨਹੀਂ ਕੀਤੀ ਜਾਂਦੀ, ਕੁਝ ਇਲਾਕਿਆਂ 'ਚ ਹੀ ਹੁੰਦੀ। ਇਹ ਜ਼ਿਆਦਾਤਰ ਦੇਖੀਏ, ਅਗਰ ਮੈਂ ਤੁਹਾਨੂੰ ਦੱਸਾਂ, ਇਹ ਜ਼ਿਆਦਾਤਰ ਹੈ ਨਾ ਲੁਧਿਆਣਾ, ਮਲੇਰਕੋਟਲਾ, ਸੰਗਰੂਰ ਔਰ ਇਹ ਪਟਿਆਲਾ, ਮੋਗੇ ਵਾਲੀ ਸਾਈਡ, ਕੁਝ ਕੁਝ ਇਲਾਕਿਆਂ 'ਚ ਦੇਖੀਏ ਪਿੰਡਾਂ ਦੇ ਵਿੱਚ ਲਗੇ, ਪਿੰਡਾਂ ਦਾ ਕਲਚਰ ਮੰਨਿਆ ਜਾਂਦਾ, ਪਿੰਡਾਂ 'ਚ ਜ਼ਿਆਦਾ ਇਹ ਲਗਾਇਆ ਜਾਂਦਾ। Sanjhi puja ਜ਼ਿਆਦਾਤਰ ਪਿੰਡਾਂ 'ਚ ਕੀਤੀ ਜਾਂਦੀ ਹੈ। ਔਰ ਜੇ ਮੈਂ ਤੁਹਾਨੂੰ ਦੱਸਾਂ ਵੀ ਅਸੀਂ ਆਉਂਦੇ ਹਾਂ ਸੰਗਰੂਰ ਜ਼ਿਲ੍ਹੇ 'ਚ, ਹੁਣ ਸਾਡਾ ਮਲੇਰਕੋਟਲਾ ਡਿਸਟ੍ਰਿਕਟ ਹੈ, ਪਹਿਲੇ ਸੰਗਰੂਰ ਡਿਸਟ੍ਰਿਕਟ ਸੀਗਾ, ਹੁਣ ਮਲੇਰਕੋਟਲਾ। ਤੇ ਸਾਡੇ ਘਰੇ ਲੱਗਦਾ ਹੈ ਬਰੋਟਾ। ਬਰੋਟਾ ਦੇਖੀ ਸਾਂਝੀ ਮਾਤਾ ਦਾ ਭਾਈ ਦੇ ਰੂਪ ਵਿੱਚ ਅਸੀਂ ਪੂਜਦੇ ਹਾਂ। ਇਹਨੂੰ ਇੱਕ ਕਮੈਂਟ ਵੀ ਆਇਆ ਸੀਗਾ ਵੀ ਹੈ ਨਾ ਸਾਂਝੀ ਦੀ ਕਹਾਣੀ ਸਾਨੂੰ ਦੱਸੋ, ਤਾਂ ਮੈਂ ਉਹ ਬਹੁਤ ਜਲਦੀ, ਮੈਂ ਆਪਣੇ ਬਹੁਤ ਸਾਰੇ ਫਰੈਂਡਸ ਨੂੰ ਜੋ ਹੈ ਨਾ ਪਿੰਡਾਂ ਦੇ ਨੇ, ਮੈਂ ਉਹਨਾਂ ਨੂੰ ਕਿਹਾ ਵੀ ਉਹ ਆਪਣੀ ਮੰਮਾ ਨੂੰ ਪੁੱਛ ਕੇ ਦੱਸਣਗੇ, ਉਹ ਮੈਨੂੰ ਲਿਖ ਕੇ ਦੇਣਗੇ, ਫਿਰ ਮੈਂ ਤੁਹਾਨੂੰ ਜ਼ਰੂਰ ਉਹ ਸਟੋਰੀ ਦੱਸਾਂਗੀ ਵੀ ਸਾਂਝੀ ਮਈਆ ਦੀ ਕੀ ਸਟੋਰੀ ਹੈ, ਕਿਉਂਕਿ ਮੈਨੂੰ ਵੀ ਇਸ ਕਲਚਰ 'ਚ ਆਏ ਬਹੁਤ ਜ਼ਿਆਦਾ ਟਾਈਮ ਨਹੀਂ ਹੋਇਆ, ਕੁਝ ਸਾਲਾਂ ਤੋਂ ਹੀ ਲਗਾ ਰਹੀ ਹਾਂ ਔਰ ਆਪਣੇ ਹੱਥਾਂ ਨਾਲ ਮੈਂ 3 ਕੁ ਸਾਲ ਤੋਂ ਹੀ ਲਗਾ ਰਹੀ ਹਾਂ। ਤਾਂ ਮੈਨੂੰ ਵੀ ਜ਼ਿਆਦਾ ਨਹੀਂ ਪਤਾ। ਜੋ ਬਰੋਟਾ ਮੈਂ ਲਗਾ ਰਹੀ ਹਾਂ, ਇਹਦੇ ਬਾਰੇ ਮੈਂ ਤੁਹਾਨੂੰ ਚੰਗੀ ਤਰ੍ਹਾਂ ਦੱਸਦੀ। ਬਰੋਟੇ ਨੂੰ ਅਸੀਂ ਦੇਖੀ ਸਾਂਝੀ ਮਾਤਾ ਦੇ ਭਾਈ ਦੇ ਰੂਪ ਵਿੱਚ ਪੂਜਦੇ ਹਾਂ। ਤੇ ਜੇ ਜ਼ਿਆਦਾਤਰ ਇਹ ਹੈ ਨਾ ਕੁੜੀਆਂ ਜੋ ਇਹਦੀ ਉਮਰ ਦੀਆਂ, ਇਸ ਤੋਂ ਛੋਟੀ ਉਮਰ ਦੀ ਕੁੜੀਆਂ ਸਾਰੀਆਂ ਮਿਲ ਕੇ ਜੋ ਹੈ ਨਾ ਉਸ ਟਾਈਮ ਮਿਲ ਕੇ ਸਾਰੇ ਹੈ ਨਾ Sanjhi puja ਬਣਾਈ। ਇੱਕ ਬਹੁਤ ਵੱਡੇ ਇੱਕ ਕੰਧ ਤੇ ਲਗਾਈ ਜਾਂਦੀ, ਸਾਰੇ ਰਲ ਕੇ, ਜਿਵੇਂ ਇੱਕ ਗਲੀ ਦੇ ਸਾਰੇ ਬੱਚੇ ਰਲ ਕੇ ਬਣਾ ਲੈਂਦੇ ਸੀ, ਇੱਕ ਕੰਧ ਤੇ ਬਣਾਈ ਜਾਂਦੀ ਸੀ। ਅੱਜ ਕੱਲ੍ਹ ਤਾਂ ਸਭ ਆਪਣੇ ਆਪਣੇ ਘਰੇ ਹੀ ਕਰਦੇ ਨੇ, ਮਗਰ ਸਾਡਾ ਜੋ ਇੱਥੋਂ ਦਾ ਮਾਹੌਲ ਹੈ, ਅਸੀਂ ਸਾਰੇ ਇੱਕ ਦੂਜੇ ਦੇ ਘਰੇ ਜਾਂਦੇ ਹਾਂ ਔਰ ਬਹੁਤ ਜਿਵੇਂ ਅਸੀਂ ਸਾਰੇ ਪੂਜਾ ਕਰਨਾ ਨਾ, ਇੱਕ ਦੂਜੇ ਦੇ ਘਰੇ ਜਾਂਦੇ ਹਾਂ ਤੇ ਡੱਬੀਆਂ ਬਹੁਤ ਵਧੀਆ ਲੱਗਦਾ ਸੀ, ਆਪਣੇ ਆਪਣੇ ਟਿਫਨ ਲੈ ਕੇ ਜਾਂਦੇ ਪ੍ਰਸ਼ਾਦ ਪਾਉਣ ਨੂੰ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਬਰੋਟੇ ਬਾਰੇ। ਬਰੋਟਾ ਸਾਂਝੀ ਮਾਤਾ ਦੇ ਭਾਈ ਦੇ ਰੂਪ ਦੇ ਵਿੱਚ, ਭਰਾ ਦੇ ਰੂਪ ਵਿੱਚ ਅਸੀਂ ਪੂਜਦੇ ਹਾਂ। ਬਰੋਟਾ, ਇਹਦੀ ਜੜ੍ਹਾਂ ਬਹੁਤ ਜ਼ਿਆਦਾ ਡੂੰਘੀਆਂ ਹੁੰਦੀਆਂ ਨੇ ਔਰ ਬਹੁਤ ਦੂਰ ਤੱਕ ਫੈਲਦੀਆਂ ਨੇ। ਤੇ ਇਹ ਇਸ ਲਈ ਵੀ ਹੁੰਦਾ ਕੁੜੀਆਂ ਚਿੜੀਆਂ ਨਾ ਆਪਣਾ ਬਰੋਟਾ ਨੂੰ ਅਰਦਾਸ ਕਰਦੀਆਂ ਨੇ ਵੀ ਹੈ ਨਾ ਸਾਡੇ ਘਰ ਤੇ ਆਪਣੀ ਮਿਹਰ ਬਣਾਏ ਰੱਖਿਓ, ਜਿਸ ਤਰ੍ਹਾਂ ਤੁਸੀਂ ਇਹਨਾਂ ਮਤਲਬ ਤੁਹਾਡੀ ਜੜ੍ਹਾਂ ਫੈਲੀਆਂ, ਸਾਡੇ ਪਰਿਵਾਰ ਦੀਆਂ ਜੜ੍ਹਾਂ ਦੂਰ ਦੂਰ ਤੱਕ ਫੈਲਦੀਆਂ ਰਹਿਣ, ਖੁਸ਼ੀਆਂ ਰਹਿਣ ਸਾਡੇ ਘਰ ਤੇ, ਸਾਡੇ ਘਰ ਦਾ ਵਾਧਾ ਹੋਵੇ। ਵਾਧੇ ਲਈ ਕੁੜੀਆਂ ਨਾ ਇਹ ਅਰਦਾਸ ਕਰਦੀਆਂ ਨੇ, ਗੀਤ ਗਾਏ ਜਾਂਦੇ ਨੇ, ਸਾਂਝੀ ਦੇ ਬਰੋਟੇ ਦੇ ਗੀਤ ਗਾਏ ਜਾਂਦੇ ਨੇ ਕੁੜੀਆਂ ਵੱਲੋਂ। ਜੋ ਦੇਖੀਏ ਕੁੜੀਆਂ ਨੇ ਦੇਖੀਏ ਪੱਤੇ ਬਣਾਏ ਹੋਏ ਨੇ, ਦੇਖ ਰਹੇ ਹੋ ਤੁਸੀਂ, ਪੱਤੇ ਹੈ, ਤਾਰੇ ਹੈ ਔਰ ਇਹ ਜੜ੍ਹਾਂ ਬਣਾਈਆਂ ਗਈਆਂ ਨੇ ਤਾਂ ਕਿ ਜੋ ਇੱਕ ਪੂਰਾ ਪ੍ਰੋਪਰ ਪੇੜ ਹੁੰਦਾ, ਉਹਦਾ ਪੇੜ ਦੇ ਉੱਪਰ ਦੇਖੀਏ ਮੋਰ, ਚਿੜੀਆਂ, ਤੋਤੇ ਚਹਿਕਦੇ ਨੇ।
ਕੁੜੀਆਂ ਅਰਦਾਸ ਕਰਦੀਆਂ ਨੇ, ਜਿੱਦਾਂ ਤੁਹਾਡੇ ਤੇ ਮੋਰ ਤੋਤੇ ਚਹਿਕਦੇ ਨੇ, ਖੁਸ਼ੀਆਂ ਰਹਿੰਦੀਆਂ, ਇੱਦਾਂ ਦੀ ਖੁਸ਼ੀਆਂ ਸਾਡੇ ਪਰਿਵਾਰ ਤੇ ਵੀ ਬਣੀਆਂ ਰਹਿਣ, ਸਾਡੇ ਪਰਿਵਾਰ 'ਚ ਕਿਲਕਾਰੀਆਂ ਵੱਜਣ, ਸਾਡਾ ਵੰਸ਼ ਅੱਗੇ ਵਧੇ, ਉਸ ਲਈ ਵੀ ਉਹ ਅਰਦਾਸ ਕਰਦੀਆਂ ਨੇ, ਗੀਤ ਗਾਉਂਦੀਆਂ ਨੇ ਬਰੋਟੇ ਦੇ। ਬਰੋਟੇ ਅੱਗੇ ਅਰਦਾਸ ਕੀਤੀ ਜਾਂਦੀ ਹੈ ਵੀ ਸਾਡੇ ਘਰ ਤੇ ਵੀ ਇਸ ਤਰ੍ਹਾਂ ਹੀ ਚਹਿਕ ਮਹਿਕ ਰਵੇ, ਜਿਵੇਂ ਤੁਹਾਡੇ ਤੇ ਹਮੇਸ਼ਾ ਚਹਿਕ ਮਹਿਕ ਰਹਿੰਦੀ ਹੈ। ਸੂਰਜ ਔਰ ਚੰਦਰਮਾ ਜਿਸ ਤਰ੍ਹਾਂ ਕਹਿੰਦੇ ਨੇ ਵੀ ਦਿਨ ਚੜ੍ਹਦਾ ਤੇ ਦਿਨ ਛਿਪਦਾ, ਖੁਸ਼ੀਆਂ ਆਉਂਦੀਆਂ ਨੇ ਤੇ ਖੁਸ਼ੀਆਂ ਜਾਂਦੀਆਂ ਨੇ, ਤੇ ਇਸੇ ਤਰ੍ਹਾਂ ਤੁਸੀਂ ਕਿਰਪਾ ਸਾਡੇ ਤੇ ਬਣਾਏ ਰੱਖੋ ਵੀ ਸਾਡੇ ਘਰ 'ਚ ਖੁਸ਼ੀਆਂ ਆਉਣ, ਖੁਸ਼ੀਆਂ ਜਾਣ, ਫਿਰ ਦੁਬਾਰਾ ਆਉਣ। ਨਵੇਂ ਦਿਨ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ ਨਵੀਆਂ ਖੁਸ਼ੀਆਂ ਆਉਣ, ਨਵੀਆਂ ਖੁਸ਼ੀਆਂ ਜਾਣ। ਇਸ ਤਰ੍ਹਾਂ ਵੀ ਦੇਖੀਏ ਕੁੜੀਆਂ ਗੀਤ ਗਾਉਂਦੀਆਂ ਨੇ, ਇਸ ਸਾਂਝੀ ਦੇ ਬਰੋਟੇ ਦੇ ਗੀਤ ਗਾਏ ਜਾਂਦੇ ਨੇ। ਔਰ ਉਸ ਤੋਂ ਬਾਅਦ ਕਾਣਾ ਭੇਡੂ, ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਵੀ ਸਾਡੇ ਨਾ ਦੇਖੀ ਖੁਸ਼ੀਆਂ ਆਈਆਂ ਸੀ ਘਰ 'ਚ ਔਰ ਕਿਸੇ ਦੀ ਲੱਗ ਗਈ ਨਜ਼ਰ, ਤਾਂ ਇਹ ਲਗਾਇਆ ਜਾਂਦਾ ਹੈ ਨਜ਼ਰ ਬੱਟੂ ਦੀ ਤਰ੍ਹਾਂ ਵੀ ਸਾਂਝੀ ਔਰ ਬਰੋਟੇ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਇਸੇ ਤਰ੍ਹਾਂ ਸਾਡੇ ਪਰਿਵਾਰ ਤੇ ਵੀ ਆਪਣੀ ਕਿਰਪਾ ਬਣਾਏ ਰੱਖਿਓ ਵੀ ਸਾਡੇ ਪਰਿਵਾਰ ਤੇ ਵੀ ਕਿਸੇ ਨੂੰ ਕਿਸੇ ਦੀ ਵੀ ਨਜ਼ਰ ਨਾ ਲੱਗੇ, ਇਸੇ ਤਰ੍ਹਾਂ ਖੁਸ਼ੀਆਂ ਬਣੀਆਂ ਰਹਿਣ। ਔਰ ਇੱਦਾਂ ਮੈਂ ਜੋ ਮੈਂ ਸਿੱਖ ਪਾਈ, ਕਿਉਂਕਿ ਮੈਂ ਇਸ ਕਲਚਰ ਨੂੰ ਮੈਂ ਵਿਆਹ ਤੋਂ ਬਾਅਦ ਹੀ ਮੈਨੂੰ ਪਤਾ ਲੱਗਿਆ, ਉਸ ਤੋਂ ਪਹਿਲੇ ਮੈਨੂੰ ਨਹੀਂ ਪਤਾ ਸੀ, ਮਗਰ ਜੋ ਮੈਂ ਸਿੱਖ ਪਾਈ, ਮੈਂ ਉਹ ਚੀਜ਼ਾਂ ਮੈਂ ਤੁਹਾਨੂੰ ਦੱਸ ਰਹੀ ਹਾਂ ਜੋ ਸਾਡੇ ਇੱਥੇ ਜੋ ਕਲਚਰ ਹੈ। ਤੋ ਜਿੰਨਾ ਕੁ ਮੈਨੂੰ ਪਤਾ ਸੀ ਮੈਂ ਦੱਸਤਾ, ਅਗਰ ਤੁਹਾਨੂੰ ਵੀ ਕੁਝ ਐਕਸਟਰਾ ਪਤਾ ਮੈਨੂੰ ਕਮੈਂਟ ਕਰ ਦਿਓ ਤੇ ਮੈਂ ਐਡ ਕਰ ਦਾਂਗੀ, ਕਿਉਂਕਿ ਇਹ ਜ਼ਿਆਦਾ ਐਕਸਪਲੇਨ ਨਹੀਂ ਕਰ ਪਾਉਂਦੀ। ਤੋ ਇਸ ਲਈ ਮੈਂ ਆਈ ਹਾਂ, ਤਾਂ ਇਹਨੂੰ ਸਪੋਰਟ ਜ਼ਰੂਰ ਕਰ ਦਿਓ ਮੈਡਮ ਨੂੰ, ਬਹੁਤ ਮਿਹਨਤ ਕਰ ਰਹੀ ਹੈ। ਕਿਉਂਕਿ ਦੇਖੋ, ਜੇ ਇੱਕ ਛੋਟਾ ਬੱਚਾ ਜਦੋਂ ਹੈ ਨਾ ਇਸ ਕਲਚਰ ਵਾਲੀ ਸਾਈਡ ਆ ਜਾਵੇ, ਅੱਜ ਕੱਲ੍ਹ ਰੀਲਸ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ, ਮਗਰ ਕੋਸ਼ਿਸ਼ ਮੇਰੀ ਇਹੀ ਹੈ ਵੀ ਇਹ ਇਸ ਸਾਈਡ ਹੀ ਰਹੇ, ਵੀ ਆਪਣੇ ਕਲਚਰ ਨੂੰ ਦਿਖਾਏ, ਆਪਣਾ ਕਲਚਰ ਸਿੱਖੇ ਤੇ ਦੂਸਰਿਆਂ ਨੂੰ ਵੀ ਸਿਖਾਏ। ਜੋ ਇਹਦੀ ਉਮਰ ਦੇ ਨੇ ਬੱਚੇ, ਉਹ ਇਹਨੂੰ ਜ਼ਰੂਰ ਫੋਲੋ ਕਰੋ। ਤੋ ਚਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਬਾਏ। ਤੇ ਚਲੋ ਹੁਣ ਫਿਰ ਸ਼ੁਰੂ ਕਰਦੇ ਹਾਂ। ਤੇ ਇੱਥੇ ਮੰਮਾ ਕਰ ਰਹੇ ਨੇ ਪ੍ਰਸ਼ਾਦ ਦੀ ਤਿਆਰੀਆਂ ਤੇ ਇੱਥੇ ਅੱਜ ਬਣ ਰਹੇ ਨੇ ਗੁਲਗੁਲੇ। ਤੇ ਮੰਮਾ ਦੀ ਨਾ ਹਰ ਵਾਰੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਜਿਵੇਂ 9 ਦਿਨ ਹੁੰਦੇ ਨੇ ਤਾਂ ਨਾ ਰੋਜ਼ ਕੁਛ ਨਾ ਕੁਛ ਡਿਫਰੈਂਟ ਬਣਾਈਏ ਪ੍ਰਸ਼ਾਦ ਦੇ ਵਿੱਚ, ਕਿਉਂਕਿ ਨਾ ਬੱਚੇ ਬੜੇ ਖੁਸ਼ ਹੋ ਕੇ, ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਮੰਮਾ ਬਣਾਉਂਦੇ ਨੇ ਤਾਂ ਬੜੇ ਖੁਸ਼ ਜਿਹੇ ਹੋ ਕੇ ਜਾਂਦੇ ਨੇ। ਤੇ ਜਿਸ ਦਿਨ ਮੰਮਾ ਨਹੀਂ, ਲਾਈਕ ਹੁੰਦਾ ਆਪਾਂ ਨੋਰਮਲ ਪ੍ਰਸ਼ਾਦ ਪਾ ਦਿੰਦੇ ਹਾਂ ਹੈ ਨਾ, ਤਾਂ ਉਹ ਸਾਰੇ ਨਾ ਫਿਰ ਗੁੱਸੇ ਹੋ ਕੇ ਚਲੇ ਜਾਂਦੇ ਨੇ ਕਿ ਅੱਜ ਨਾ ਚਾਚੀ ਨੇ ਕੁਛ ਨਵਾਂ ਨਹੀਂ ਬਣਾਇਆ ਹੈ ਨਾ। ਤੇ ਇੱਥੇ ਮੰਮਾ ਦੀ ਰੋਜ਼ ਕੋਸ਼ਿਸ਼ ਰਹਿੰਦੀ ਕਿ ਕੁਛ ਨਾ ਕੁਛ ਡਿਫਰੈਂਟ ਬਣਾਈਏ, ਜਿਵੇਂ ਅੱਜ ਗੁਲਗੁਲੇ ਬਣਾਏ ਆ, ਪਹਿਲਾਂ ਖੀਰ ਬਣਾਈ ਸੀਗੀ, ਕਦੀ ਕਦਾਰ ਲੱਡੂ, ਐਵੇਂ ਕਰਕੇ ਬਣਾਉਂਦੇ ਨੇ ਤੇ ਸਾਰੇ ਬੜੇ ਖੁਸ਼ ਹੋ ਕੇ ਜਾਂਦੇ ਨੇ। ਤਾਂ ਚਲੋ।
ਵੀਰ ਬੜਾ ਸਰਦਾ, ਰੋਟੀ ਖਾ ਲੈ ਬਰੋਟਿਆ ਵੇ, ਤੇਰੀਆਂ ਭੈਣਾਂ ਦੀਆਂ ਚੋਪੜੀਆਂ। ਪਹਿਲੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸ਼ਿਵ ਦੁਆਲੇ ਖੜੀਆਂ। ਤੂੰ ਖੋਲ ਮਾਤਾ ਹਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ। ਨਰੈਣ ਸਾਡੇ ਆਇਆ, ਗੋਬਿੰਦ ਸਾਡੇ ਆਇਆ, ਛੜਕੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਮੈਂ ਖੇਲ ਮੇਲ ਕੇ ਆਇਆ। ਦੂਜੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ,
ਦੋ ਸ਼ਿਵ ਦੁਆਲੇ ਖੜੀਆਂ। ਤੂੰ ਖੋਲ ਮਾਤਾ ਹੱਟੜੀ, ਮੈਂ ਪੂਜਾਂ ਤੇਰੀ
ਪਟੜੀ, ਮੈਂ ਪੂਜਾਂ ਤੇਰੇ ਪੈਰ।
ਨਰੈਣ ਸਾਡੇ ਆਇਆ, ਗੋਵਿੰਦ ਸਾਡੇ ਆਇਆ, ਛੜਕੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਮੈਂ ਖੇਲ ਮੇਲ ਕੇ ਆਇਆ। ਤੀਜੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਅੜੀਆਂ, ਦੋ ਸ਼ਿਵ ਦੁਆਲੇ ਖੜੀਆਂ। ਤੂੰ ਖੋਲ ਮਾਤਾ ਹੱਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ। ਨਰੈਣ ਸਾਡੇ ਆਇਆ, ਗੋਬਿੰਦ ਸਾਡੇ ਆਇਆ, ਛੜਕੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਮੈਂ ਖੇਲ ਮੇਲ ਕੇ ਆਇਆ। ਚੌਥੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸ਼ਿਵ ਦੁਆਲੇ ਖੜੀਆਂ। ਤੂੰ ਖੋਲ ਮਾਤਾ ਹੱਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ। ਨਰੈਣ ਸਾਡੇ ਆਇਆ, ਗੋਬਿੰਦ ਸਾਡੇ ਆਇਆ, ਛੜਕੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਮੈਂ ਖੇਲ ਮੇਲ ਕੇ ਆਇਆ। ਪੰਜਵੀਂ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸ਼ਿਵ ਦੁਆਲੇ ਖੜੀਆਂ। ਤੂੰ ਖੋਲ ਮਾਤਾ ਹੱਟੜੀ, ਮੈਂ ਪੂਜਾਂ ਤੇਰੀ ਪਟੜੀ, ਪੂਜਾਂ ਤੇਰੇ ਪੈਰ। ਨਰੈਣ ਸਾਡੇ ਆਇਆ, ਗੋਬਿੰਦ ਸਾਡੇ ਆਇਆ, ਛੜਕੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਮੈਂ ਖੇਲ ਮੇਲ ਕੇ ਆਇਆ। ਛੇਵੀਂ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸ਼ਿਵ ਦੁਆਲੇ ਖੜੀਆਂ। ਤੂੰ ਖੋਲ ਮਾਤਾ ਹੱਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ। ਨਰੈਣ ਸਾਡੇ ਆਇਆ, ਗੋਬਿੰਦ ਸਾਡੇ ਆਇਆ, ਛੜਕੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਮੈਂ ਖੇਲ ਮੇਲ ਕੇ ਆਇਆ। ਸਤਸੰਗੀ ਮਾਤਾ ਤੇਰੀ ਆਰਤੀ ਕਰਾਂ, ਲੈ ਚੰਦ ਸੂਰਜ ਤੁਹਾਡੀ ਆਰਤੀ ਕਰਾਂ। ਆਰਤੀਆਂ ਦੀ ਆਰਤੀ, ਕੋਈ ਦੀਵਟਿਆਂ ਦੀ ਲੋ, ਕਰਾਂ ਸਾਂਝੀ ਤੇਰੀ ਆਰਤੀ, ਮੇਰਾ ਪਾਰਨ ਤਾਰਨ ਹੋ। ਸਾਂਝੀ ਦੇ ਆਲੇ ਦੁਆਲੇ ਚਿੱਟੇ ਚਿੱਟੇ ਪਤਾਸੇ, ਮੈਂ ਤੈਨੂੰ ਪੁੱਛਾਂ ਸਾਂਝੀ ਕੈ ਤੇਰੇ ਚਾਚੇ? ਸੱਤ ਮੇਰੇ ਭਤੀਜੇ ਭੈਣੋ, 16 ਮੇਰੇ ਚਾਚੇ, ਸੱਤਾਂ ਦਾ ਮੈਂ ਵਿਆਹ ਰਚਾਇਆ, 16 ਦੀ ਕੁੜਮਾਈ। ਸਾਂਝੀ ਦੇ ਆਲੇ ਦੁਆਲੇ ਚਿੱਟੇ ਚਿੱਟੇ
ਮੈਂ ਤੈਨੂੰ ਪੁੱਛਾਂ ਸਾਂਝੀ, ਕੈ ਤੇਰੇ ਮਾਮੇ? ਸੱਤ ਮੇਰੇ ਭਤੀਜੇ ਭੈਣੋ, 16 ਮੇਰੇ ਮਾਮੇ। ਸੱਤਾਂ ਦਾ ਮੈਂ ਵਿਆਹ ਰਚਾਇਆ, 16 ਦੀ ਕੁੜਮਾਈ। ਸਾਂਝੀ ਦੇ ਆਲੇ ਦੁਆਲੇ ਚੌਲਾਂ ਦੀ ਮੁੱਠੀ। ਮੈਂ ਤੈਨੂੰ ਪੁੱਛਾਂ ਸਾਂਝੀ, ਕੈ ਦਿਨਾਂ ਦੀ ਛੁੱਟੀ? 9 ਦਿਨਾਂ ਦੀ ਛੁੱਟੀ ਭੈਣੋ, ਦਸਵਾਂ ਦੁਸ਼ਹਿਰਾ। ਗੜਬੜ ਗੜਬੜ ਗੱਡਾ ਜਾਵੇ, ਸਾਂਝੀ ਭੈਣ ਬੈਠੀ ਜਾਵੇ, ਕੁੱਦੂ ਵੀਰਾ ਚਲਾਉਂਦਾ ਜਾਵੇ, ਛਿੱਟਾ ਨੀ ਜਵਾਰ ਦਾ। ਗੜਬੜ ਗੜਬੜ ਗੱਡਾ ਜਾਵੇ, ਸਾਰੀਆਂ ਭੈਣਾਂ ਬੈਠੀਆਂ ਜਾਣ, ਸਾਰੇ ਵੀਰੇ ਚਲਾਉਂਦੇ ਜਾਣ, ਛਿੱਟਾ ਨੀ ਜਵਾਰ ਦਾ। ਸਾਂਝੀ ਤਾਂ ਮੰਗਦੀ ਲਾਲ ਲਾਲ ਚੂੜੀਆਂ, ਮੈਂ ਕਿੱਥੋਂ ਲਿਆਵਾਂ ਮੇਰੀ ਸਾਂਝੀ ਲਾਲ ਲਾਲ ਚੂੜੀਆਂ। ਵੀਰਨ ਤਾਂ ਮੇਰਾ ਵਣਜਾਰੇ ਦਾ ਸਾਥੀ, ਮੈਂ ਉੱਥੋਂ ਲਿਆਵਾਂ ਮੇਰੀ ਸਾਂਝੀ ਲਾਲ ਲਾਲ ਚੂੜੀਆਂ। ਤੂੰ ਲੈ ਮੇਰੀ ਸਾਂਝੀ ਲਾਲ ਲਾਲ ਚੂੜੀਆਂ। ਸਾਂਝੀ ਤਾਂ ਮੰਗਦੀ ਛੱਜ ਪਰ ਗਹਿਣੇ, ਮੈਂ ਕਿੱਥੋਂ ਲਿਆਵਾਂ ਮੇਰੀ ਸਾਂਝੀ ਛੱਜ ਪਰ ਗਹਿਣੇ। ਵੀਰਨ ਤਾਂ ਮੇਰਾ ਸੁਨਿਆਰੇ ਦਾ ਸਾਥੀ, ਮੈਂ ਉੱਥੋਂ ਲਿਆਵਾਂ ਮੇਰੀ ਸਾਂਝੀ ਛੱਜ ਪਰ ਗਹਿਣੇ। ਤੂੰ ਲੈ ਮੇਰੀ ਸਾਂਝੀ ਛੱਜ ਪਰ ਗਹਿਣੇ। ਸਾਂਝੀ ਤਾਂ ਮੰਗਦੀ ਲਾਲ ਲਾਲ ਚੁੰਨੀਆਂ, ਮੈਂ ਕਿੱਥੋਂ ਲਿਆਵਾਂ ਮੇਰੀ ਸਾਂਝੀ ਲਾਲ ਲਾਲ ਚੁੰਨੀਆਂ। ਵੀਰਨ ਤਾਂ ਮੇਰਾ ਲਾਰੇ ਦਾ ਸਾਥੀ, ਮੈਂ ਉੱਥੋਂ ਲਿਆਵਾਂ ਮੇਰੀ ਸਾਂਝੀ ਲਾਲ ਲਾਲ ਚੁੰਨੀਆਂ। ਤੂੰ ਲੈ ਮੇਰੀ ਸਾਂਝੀ ਲਾਲ ਲਾਲ ਚੁੰਨੀਆਂ। ਸਾਂਝੀ ਤਾਂ ਮੰਗਦੀ ਹਰਾ ਹਰਾ ਗੋਬਰ, ਮੈਂ ਕਿੱਥੋਂ ਲਿਆਵਾਂ ਮੇਰੀ ਸਾਂਝੀ ਹਰਾ ਹਰਾ ਗੋਬਰ। ਵੀਰਨ ਤਾਂ ਮੇਰਾ ਗਊਆਂ ਦਾ ਪਾਲੀ, ਮੈਂ ਉੱਥੋਂ ਲਿਆਵਾਂ ਮੇਰੀ ਸਾਂਝੀ ਹਰਾ ਹਰਾ ਗੋਬਰ। ਤੂੰ ਲੈ ਮੇਰੀ ਸਾਂਝੀ ਹਰਾ ਹਰਾ ਗੋਬਰ। ਰੋਟੀ ਵੇਲਾ ਹੋਇਆ ਨੀ ਸੁਣ ਸਾਂਝੜੀਏ, ਸਾਂਝੜੀਏ। ਰੋਟੀ ਪਕਾਵੇ ਭਾਬੋ ਨੀ ਸੁਣ ਸਾਂਝੜੀਏ, ਭਾਬੋ ਗੋਦੀ ਗੀਗਾ ਨੀ ਸੁਣ ਸਾਂਝੜੀਏ। ਓਯੋ ਮੇਰਾ ਭਤੀਜਾ ਨੀ ਸੁਣ ਸਾਂਝੜੀਏ, ਭਤੀਜੇ ਪੈਰੀਂ ਘੜੀਆਂ ਨੀ ਸੁਣ ਸਾਂਝੜੀਏ। ਕਿਹੜੇ ਸੁਨਿਆਰੇ ਨੇ ਘੜੀਆਂ ਨੀ ਸੁਣ ਸਾਂਝੜੀਏ, ਨੀਲ ਸੁਨਿਆਰੇ ਨੇ ਘੜੀਆਂ ਨੀ ਸੁਣ ਸਾਂਝੜੀਏ।
ਹਾਂ, ਤੈਨੂੰ ਆਂਦੀ, ਆਂਦੀ ਹੈ, ਚੁੱਪ ਕਰ। ਅੱਛਾ, ਥੱਲੇ ਹੈ। ਆ ਇੱਕ ਹੋਰ ਲੈ।
ਲੈ ਲਓ ਪੁੱਤ, ਲੈ ਲਓ। ਲੈ ਲਓ।
ਚਲ ਆ ਜਾਓ, ਤੁਸੀਂ ਲਓ ਪੁੱਤ, ਫਿਰ ਚੱਲੀਏ, ਉਧਰ ਕਰੋ।